ਉਹ ਕਿਵੇਂ ਤਾਇਆ?
ਠੀਕ ਆ ਸ਼ੇਰਾ, ਕਿਵੇਂ ਆ?
ਤੂੰ ਸਰਪੰਚ ਦੇ ਕਾਗਜ਼ ਭਰਿਆ ਆ ਸੱਚ?
ਹਾਂ ਪੁੱਤ, ਭਰਤੀ ਮੈਂ ਤਾਂ ਫਿਰ।
ਤੇ ਕੀ ਫਿਰ ਪੈਸਿਆਂ ਪੂਸਿਆਂ ਦਾ ਕਿਵੇਂ ਕੀਤਾ?
ਪੈਸਿਆਂ ਦਾ ਗੱਲ ਆ ਪੁੱਤ, ਆਪਾਂ ਨਾ ਆਹ ਕਿੱਲਾ ਵੇਚਤਾ ਹੁਣ।
ਅੱਛਾ।
ਆਹ ਝੋਨੇ ਦਾ ਝੋਨਾ ਲੱਗਿਆ ਲਗਾਇਆ ਵਿੱਚ ਹੀ ਵੇਚਤਾ ਪੱਚੀ ਤੀਹ ਲੱਖ ਦਾ।
ਠੀਕ ਆ, ਫਿਰ ਹੁਣ ਕੀ ਲੋਕ ਮੰਗਦੇ ਆ?
ਲੋਕ ਤਾਂ ਬਹੁਤ ਕੁਝ ਮੰਗਦੇ ਆ ਹੁਣ ਲੋਕ। ਮੈਂ ਕਾਗਜ਼ ਜਦੋਂ ਭਰਤੇ, ਤੈਨੂੰ ਸੁਣ ਲਾ ਮੇਰੀ ਗੱਲ, ਵੀ ਮੈਨੂੰ ਦੁੱਖ ਤਾਂ ਬਹੁਤ ਹੋਇਆ ਜਦੋਂ ਮੈਂ ਕਿੱਲਾ ਲਿਖਾਇਆ ਆਪਦਾ, ਵੀ ਮੈਂ ਕਿਹਾ ਮੇਰੀ ਫਸਲ ਆ, ਮੇਰਾ ਪੱਚੀ ਲੱਖ ਦਾ ਕਿੱਲਾ ਵੀ ਗਿਆ, ਮੇਰੀ ਜ਼ਮੀਨ ਜਾਇਦਾਦ ਗਈ, ਮੈਨੂੰ ਘਰੋਂ ਵੀ ਗਾਲਾਂ ਮਿਲਣਗੀਆਂ। ਤੇ ਮੈਂ ਕਿੱਲਾ ਦਿੱਤਾ ਲਿਖਾ ਤੇ ਪੈਸੇ ਆਪਾਂ ਲਏ ਫੜ ਤੇ ਕਾਗਜ਼ ਵੀ ਭਰਤੇ, ਤੇ ਵਿਰੋਧੀ ਧਿਰ ਨੇ ਵੀ ਸਮਝ ਲਾ ਭਰਤੇ ਕਾਗਜ਼। ਤੇ ਹੁਣ ਮੈਨੂੰ ਜਿਹੜਾ ਪਿੰਡ ਦੇ ਵਿੱਚ ਰਿਸਪਾਂਸ ਆਉਂਦਾ ਵੀ ਲੋਕ ਚਾਹੁੰਦੇ ਆ ਵੀ ਸਾਨੂੰ ਦਾਰੂ ਵੰਡ, ਸਾਨੂੰ ਮੀਟ ਵੰਡ, ਸਾਨੂੰ ਤੂੰ ਹੋਰ ਚਾਹ ਪਾਣੀ ਠੰਡੇ ਘਰੇ, ਸਾਨੂੰ ਮਤਲਬ ਜੋ ਚੀਜ਼ ਦੀ ਲੋੜ ਆ। ਕਈਆਂ ਨੇ ਤਾਂ ਮੈਨੂੰ ਐਂ ਕਹਤਾ ਵੀ ਸਾਡੇ ਘਰੇ ਕਣਕ ਹੈ ਨਹੀਂ, ਸਾਨੂੰ ਕਣਕ ਦੇ ਦੇ। ਮੈਂ ਹੁਣ ਦੱਸ ਕੀ ਕਰਾਂ ਹੁਣ?
ਉਹ ਤਾਂ ਫਿਰ ਗਲਤ ਗੱਲ ਆ ਫਿਰ ਇੰਨਾ ਦਾ।
ਹਾਂ, ਤੇ ਪੱਚੀ ਲੱਖ ਨਾਲ ਤੈਨੂੰ ਪਤਾ ਹੁਣ ਪਿੰਡ ਬਹੁਤ ਵੱਡਾ, ਦੋ ਤਿੰਨ ਹਜ਼ਾਰ ਵੋਟ ਹੈ, ਤੇ ਪੱਚੀ ਲੱਖ ਨਾਲ ਮੇਰਾ ਮੈਨੂੰ ਲੱਗਦਾ ਹਜੇ ਵੀ ਨਹੀਂ ਪੂਰਾ ਪੈਂਦਾ ਗਾ, ਤੇ ਇਹ ਨਹੀਂ ਪਤਾ ਵੀ ਮੈਨੂੰ ਹੋਰ ਕਿੱਲਾ ਵੇਚਣਾ ਪੈ ਜੇ, ਮੈਂ ਫਸ ਗਿਆ ਯਾਰ।
ਸਰਪੰਚੀ ਫਿਰ ਮਹਿੰਗੀ ਪੈ ਜੂਗੀ।
ਹਾਂ, ਇਹ ਤਾਂ ਕੀ ਪਤਾ ਹੁਣ ਰੱਬ ਜਾਣਦਾ, ਭਗਵਾਨ ਉਤਲਾ, ਵੀ ਮਹਿੰਗੀ ਪੈ ਜੂਗੀ ਕਿ ਸਸਤੀ। ਪਰ ਮੈਂ ਤੈਨੂੰ ਇਹ ਗੱਲ ਕਹਿੰਦਾ ਵੀ ਜੇ ਤਾਂ ਗਏ ਆਪਾਂ ਜਿੱਤ, ਫੇਰ ਤਾਂ ਸਮਝ ਲਾ ਵੀ ਆਪਾਂ ਕਿੱਲਾ ਵੇਚਿਆ ਤੇ ਪੰਜ ਕਿੱਲੇ ਹੋਰ ਲੈ ਲਾਂਗੇ, ਕੋਈ ਗੱਲ ਨਹੀਂ।
ਹੂੰ। ਠੀਕ।
ਫਿਰ ਆਪਾਂ ਕਰਨਾ ਕੁਛ ਨਹੀਂ ਪਿੰਡ ਦਾ, ਕੁਛ ਮਰਜ਼ੀ ਹੋਈ ਜਾਵੇ, ਲੋਕਾਂ ਨੂੰ ਖਵਾ ਕੇ ਆਪਾਂ ਮੁੜ ਕੇ ਨਹੀਂ ਕੋਈ ਪੈਸਾ ਲਾਉਣਾ ਪਿੰਡ।
ਠੀਕ। ਮੁੱਕ ਮੁੜ ਕੇ ਮੁੜ ਕੇ ਤਾਂ ਕੱਢਣਾ ਹੈ ਫਿਰ।
ਹਾਂ, ਫਿਰ ਕੱਢਣਾ, ਜਿਹੜੀਆਂ ਗਰਾਂਟਾਂ ਆਉਣੀਆਂ ਕਰੋੜਾਂ ਦੀਆਂ, ਉਹ ਆਪਾਂ ਆਪਦੇ ਬੋਝੇ 'ਚ ਪਾਉਣੀਆਂ, ਆਹ ਭਰਨਾ ਤੇ ਆਹ ਨਾਲ ਦੀ ਫਿਰ ਲੈ ਲਾਂਗੇ।
ਠੀਕ ਆ।
ਠੀਕ ਹੈ, ਤੇ ਜੇ ਆਪਾਂ ਗਏ ਹਾਰ ਤੇ ਫਿਰ ਤੈਨੂੰ ਪਤਾ ਹੀ ਆ, ਉਹ ਨਾਲ ਦੇ ਇੱਧਰ ਟਰੈਕਟਰ ਵਾੜ ਦੇਣਗੇ ਤੇ ਉਹ ਬਾਹ ਲੈਣਗੇ।
ਹੂੰ।
ਤੇ ਨਾਲੇ ਤੈਨੂੰ ਮੈਂ ਗੱਲ ਦੱਸ ਦਿੰਦਾ ਇੱਕ ਹੋਰ ਵੀ, ਜਿਹੜੇ ਲੋਕ ਆ ਇਹ ਤਾਂ ਹੁਣ ਇਹਨਾਂ ਦੇ ਤਾਂ ਰੋਜੇ ਖੁੱਲ ਗਏ।
ਠੀਕ।
ਤੈਨੂੰ ਪਤਾ ਰੋਜੇ ਖੁੱਲ ਗਏ ਇਹਨਾਂ ਦੇ, ਇਹਨਾਂ ਨੂੰ ਦਾਰੂ, ਮੀਟ, ਸ਼ਰਾਬ, ਚਾਹ ਪਾਣੀ ਇਹਨਾਂ ਨੂੰ ਆਮ ਹੋ ਗਿਆ। ਕਈਆਂ ਨੇ ਤਾਂ ਮੈਨੂੰ ਕਹਿਤਾ ਬਾਈ ਅਸੀਂ ਤਾਂ ਰੋਟੀ ਤੇਰੇ ਘਰੋਂ ਖਾਵਾਂਗੇ। ਹੁਣ ਮੈਨੂੰ ਦੋ ਤਿੰਨ ਹਲਵਾਈਆਂ ਦਾ ਪ੍ਰਬੰਧ ਕਰਨਾ ਪਿਆ, ਠੀਕ ਹੈ, ਭੱਠੀਆਂ, ਟੈਂਟ ਦਾ ਸਮਾਨ, ਹੋਰ ਬਹੁਤ ਕੁਝ ਕਰਨਾ ਪੈ ਗਿਆ। ਉਹ ਲਿਆ ਕੇ ਅੱਜ ਲੰਗਰ ਲਾਉਣੇ ਆ, ਸਾਰਾ ਪਿੰਡ ਨੂੰ ਹੋਕਾ ਦੇਵਾਂਗੇ ਵੀ ਆ ਜਾਓ ਇੱਧਰ, ਆ ਜਾਓ ਉੱਧਰ। ਕੋਈ ਬੰਦਾ ਉੱਧਰ ਜਾਊਗਾ, ਕੋਈ ਉੱਧਰ ਜਾਊ, ਕੋਈ ਨਾਰਾਜ਼ ਹੋਊਗਾ, ਕੋਈ ਉਹਦਾ ਗੁੱਸਾ ਜ਼ਾਹਰ ਕਰੂ, ਕੋਈ ਗਾਲਾਂ ਕੱਢੂ। ਭਰਾਵਾ ਸਭ ਦੀਆਂ ਸੁਣਨੀਆਂ ਪੈਣਗੀਆਂ। ਤੇ ਹੁਣ ਇੱਕ ਇੱਕ ਵੋਟ ਤੇ ਜ਼ੋਰ ਲੱਗੂਗਾ।
ਠੀਕ।
ਤੇ ਇਹੀ ਕੰਮ ਦੂਜਾ ਉਹਨਾਂ ਦਾ ਹੋਇਆ ਪਿਆ, ਉਹਨਾਂ ਨੇ ਵੀ ਕਿੱਲਾ ਚੱਕਤਾ, ਸਮਝ ਲਾ ਸਮਝ ਲਾ ਵੀ ਪਿੰਡ ਦੇ ਵਿੱਚੋਂ ਉਹਨਾਂ ਨੇ ਜੇ ਕਿੱਲਾ ਚੱਕਤਾ, ਦੋ ਕਿੱਲੇ ਉੱਡ ਗਏ ਪੰਜਾਹ ਲੱਖ ਦੇ।
ਠੀਕ ਆ।
ਤੇ ਜੇ ਆਪਾਂ ਸਿਆਣਪ ਵਰਤਦੇ ਤਾਂ ਉਹੀ ਪੰਜਾਹ ਲੱਖ ਰੁਪਈਏ ਦੇ ਵਿੱਚੋਂ ਆਪਾਂ ਕੋਈ ਆਪਦੀ ਕਮਾਈ ਦੇ ਵਿੱਚੋਂ ਕੋਈ ਵੀਹ ਲੱਖ ਰੁਪਈਆ ਕਿਸੇ ਸਕੂਲ ਤੇ ਲਾਉਂਦੇ, ਜਿੱਥੇ ਬੱਚੇ ਪੜ੍ਹਦੇ, ਕਿਸੇ ਹਸਪਤਾਲ ਨੂੰ ਦੇ ਦਿੰਦੇ, ਕਿਸੇ ਗਊ ਗਰੀਬ ਨੂੰ ਦੇ ਦਿੰਦੇ, ਕਿਸੇ ਦੀ ਛੱਤ ਪਵਾ ਦਿੰਦੇ, ਡਿੱਗੀ ਵੀ ਕੋਈ ਮੀਂਹ ਦੇ ਵਿੱਚ ਹਨੇਰੀ ਦੇ ਵਿੱਚ ਛੱਤ ਥੱਲੇ ਬੈਠਾ, ਕਿਸੇ ਬੱਚੇ ਕੋਲੇ ਲੀੜੇ ਹੈ ਨਹੀਂ, ਕਿਸੇ ਦੀ ਪੜ੍ਹਾਈ ਦੀ ਖਾਤਰ ਦੇ ਦਿੰਦਾ, ਬਾਹਲੀ ਵਧੀਆ ਗੱਲ ਸੀ। ਉਹ ਹੁਣ ਮੇਰੇ ਦਿਮਾਗ 'ਚ ਆਈ ਗੱਲ, ਮੈਂ ਕਿਹਾ ਇਹਦੇ ਤੋਂ ਤਾਂ ਆਪਾਂ ਸਕੂਲ ਨੂੰ ਹੀ ਦੇ ਦਿੰਦੇ ਪੈਸੇ, ਬੱਚੇ ਤਾਂ ਪੜ੍ਹਦੇ, ਜਾਂ ਕਿਸੇ ਕੋਲੇ ਛੱਤ ਹੈ ਨਹੀਂ, ਕਿਸੇ ਕੋਲ ਲੀੜਾ ਕੱਪੜਾ ਹੈ ਨਹੀਂ, ਕਿਸੇ ਦੀ ਮਦਦ ਕਰ ਦਿੰਦੇ। ਤੇ ਆਹ ਤਾਂ ਯਾਰ ਆਪਾਂ ਨਵਾਂ ਹੀ ਪੰਗਾ ਛੇੜ ਲਿਆ, ਪੰਜ ਦਿਨਾਂ ਦੇ ਵਿੱਚ ਪੱਚੀ ਲੱਖ ਰੁਪਈਆ ਉੱਡ ਜਾਣਾ, ਸਮਝ ਲਾ ਲੱਖ ਰੁਪਈਆ ਡੇਲੀ ਦਾ ਖਰਚਾ, ਤੇ ਮੈਨੂੰ ਤਾਂ ਸਰਪੰਚੀ ਮਹਿੰਗੀ ਪਈ ਜਾਂਦੀ ਹੈ ਬਈ।
ਚੱਲ ਠੀਕ ਆ ਫਿਰ, ਚੱਲ ਚੰਗਾ।
ਖੜ ਜਾ ਤੂੰ, ਇੱਕ ਹੋਰ ਗੱਲ ਸੁਣ ਲੈ ਮੇਰੀ।
ਹਾਂ।
ਵੀ ਜਿਹੜੀ ਇਹ ਸਰਪੰਚੀ ਦੀ ਗੱਲ ਆ ਨਾ, ਇਹ ਡੂੰਘੀ ਗੱਲ ਆ ਬਹੁਤ ਜ਼ਿਆਦਾ।
ਠੀਕ ਆ।
ਤੇ ਦੋਸਤੋ, ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਇਹ ਸਾਡੇ ਵੱਲੋਂ ਇੱਕ ਸਿੱਖਿਆ ਦਾ ਇੱਕ ਸਟੋਰੀ ਸੀ, ਸਾਡੇ ਵੱਲੋਂ ਤੁਹਾਡੇ ਵਾਸਤੇ ਇੱਕ ਸਿੱਖਿਆ ਦਾ ਇੱਕ ਸਟੋਰੀ ਸੀ, ਜਿਹੜੇ ਸਾਡੇ ਵੀਡੀਓ ਦੇਖਣ ਵਾਲੇ ਵਿਊਅਰਸ ਆ, ਵੀ ਲੋਕਾਂ ਨਾਲ ਐਂ ਹੋਣੀ ਐ ਆਹ ਪੰਜ ਸੱਤ ਦਿਨਾਂ ਦੇ ਵਿੱਚ, ਤੇ ਸੰਭਲ ਜੋ, ਕਿਰਪਾ ਕਰਕੇ ਆਪਦਾ ਪੈਸਾ ਬਰਬਾਦ ਨਾ ਕਰੋ। ਜੇ ਤੁਹਾਡੇ ਕੋਲੇ ਪੈਸਾ ਤਾਂ ਕਿਸੇ ਸਕੂਲ ਨੂੰ, ਕਿਸੇ ਹੋਰ ਸੰਸਥਾ ਨੂੰ, ਕਿਸੇ ਗਊ ਗਰੀਬ ਦੀ ਛੱਤ ਪਵਾ ਦਿਓ, ਉਹਨਾਂ ਨੂੰ ਦੇ ਦਿਓ, ਪਰ ਇੰਨਾ ਪੈਸਾ ਤੁਸੀਂ ਨਾ ਖਰਚ ਕਰੋ। ਸਰਪੰਚ ਮੈਂਬਰ ਆਪਦੇ ਸਰਬਸੰਮਤੀ ਨਾਲ ਚੁਣ ਲਓਗੇ ਤਾਂ ਵਧੀਆ ਰਹੋਗੇ, ਨਾਲੇ ਤੁਹਾਨੂੰ ਪੰਜ ਲੱਖ ਰੁਪਈਆ ਗੌਰਮੈਂਟ ਵੱਲੋਂ ਮਦਦ ਮਿਲ ਜਾਣੀ ਹੈ, ਉਹ ਆਪਦੇ ਪਿੰਡ ਤੇ ਲਾ ਦਿਓ ਜੇ ਤੁਹਾਡੇ ਕੋਲੇ ਬਾਹਲੇ ਪੈਸੇ ਆ। ਤੇ ਜੇ ਤੁਸੀਂ ਇਹ ਕੰਮ ਹੀ ਕਰਨਾ, ਪੈਸੇ ਮਤਲਬ ਖਰਾਬ ਕਰਨੇ ਆ ਜਾਂ ਕੋਈ ਲੋਕਾਂ ਨੂੰ ਖਵਾਉਣਾ ਪੈਣਾ, ਪੱਚੀ ਤੀਹ ਲੱਖ ਦਾਰੂ ਮੀਟ ਸ਼ਰਾਬ ਦੇ ਥਰੂ ਕੱਢਣਾ, ਤਾਂ ਫਿਰ ਮੈਂ ਇਹ ਗੱਲ ਨੂੰ ਚੰਗੀ ਨਹੀਂ ਸਮਝਦਾ। ਇਹ ਮੇਰੇ ਵੱਲੋਂ ਇੱਕ ਸਿੱਖਿਆ ਦਾ ਇੱਕ ਸਟੋਰੀ ਸੀ। ਕਿਰਪਾ ਕਰਕੇ ਜੇ ਸਾਡੀ ਸਟੋਰੀ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਆਪਦੀ ਕਮੈਂਟ ਵਿੱਚ ਰਾਏ ਦੇ ਦਿਓ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ।